ਕਹਿੰਦੇ ਅੱਜ ਲੱਚੜ ਨਹੀਂ ਕੁੱਟੋਗੇ।
ਲੈ ਓਏ, 6-7 ਹੋ ਗਈਆਂ। ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
Welcome ਆ ਜੀ ਤੁਹਾਡਾ ਆਪਣੇ ਇੱਕ ਹੋਰ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ।
ਤਾਂ ਵਲੌਗ ਨੂੰ ਕਰ ਦਿਓ ਲਾਈਕ, ਕਮੈਂਟ ਤੇ ਸ਼ੇਅਰ।
ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਆਪਾਂ ਬੈਠੇ ਜੀ, ਸ਼ਾਮ ਦਾ ਟਾਈਮ ਹੈ, ਮੋਟਰ ਤੇ ਬੈਠੇ ਆ।
ਤੇ ਆਪਣਾ ਉੱਧਰ ਲੱਗੇ ਹੋਏ ਆ ਕਿੱਲੇ ਵਾਹਣ ਡਰਾਈਵਰ ਸਾਹਿਬ, ਆਪਣਾ ਇੱਕ ਕਿੱਲਾ ਰਹਿ ਗਿਆ ਬਸ। ਤੇ ਆਪਾਂ ਲੱਗੇ ਵੇ ਇੱਧਰ ਕਿੱਲੇ ਵਾਹਣ, ਉਹੀ ਆਪਣੇ ਤੁਹਾਨੂੰ ਦਿਖਾਇਆ ਸੀਗਾ ਕੱਲ੍ਹ ਵੀ, ਅੱਜ ਵੀ। ਲਓ ਵੀ ਮਿੱਤਰੋ, ਸ਼ਾਮ ਦਾ ਟਾਈਮ ਹੋ ਚੁੱਕਿਆ। ਆਹ ਖੜੇ ਆ ਦੋ ਝੋਟੇ, ਆਹ ਪਏ ਨੇ ਬਲੌਗਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ?
ਬਸ ਵਧੀਆ ਜੀ।
ਕੱਲੇ ਕੱਲੇ ਫੈਂਟਾ ਪੀ ਜਾਂਦੇ ਆ।
ਪੀ ਲਓ ਜੀ ਤੁਸੀਂ।
ਬਸ ਵੀਰੇ। ਆਪਣਾ ਨਿਗਮ ਬਾਈ ਕਹਿੰਦੇ ਆ।
ਇਹ ਹੋ ਗਈ, ਹੁਣ ਰੇਹ ਪਾਣਾ।
ਹਾਂਜੀ, ਕੱਲ੍ਹ ਕਰਤੀ ਸਪਰੇ, ਤੁਹਾਨੂੰ ਦਿਖਾਇਆ ਸੀਗਾ ਕੱਲ੍ਹ ਦੇ ਵਲੌਗ ਦੇ ਵਿੱਚ।
ਕਿਆ ਚਾਹੀਦਾ ਹੈ?
ਤੇ ਅੱਜ ਪਾਣਾ ਰੇਹ।
ਕਿਹੜਾ ਸਮਾਨ ਹੈ?
ਨਿਗਮ ਬਾਈ ਕਹਿੰਦਾ ਵੀ ਕਿ ਠੰਡਾ ਲਿਆਓ।
ਹੈ ਨਹੀਂ ਯਾਰ ਪੈਸੇ। ਪੈਸੇ ਦੇ, ਲਿਆ ਦਿੰਨੇ ਆ। ਮੇਰੇ ਕੋਲ ਨਹੀਂ ਹੈ ਪੈਸੇ।
ਚਲੋ ਹੁਣ ਨਿਗਮ ਨੂੰ ਲਿਆ ਕੇ ਦਿੰਦੇ ਆ ਆਪਾਂ ਠੰਡਾ। ਪਹਿਲਾਂ ਪਾਣੀ ਤੇ ਪਾਣੀ ਛੱਡਦਾ ਤਾ, ਹੁਣ ਲਾਈਟ ਭੱਜ ਗਈ, ਹੁਣ ਕਹਿੰਦਾ ਪਾਣੀ ਮੁੱਕ ਗਿਆ, ਹੁਣ ਤੂੰ ਠੰਡਾ ਲਿਆ।
ਲਿਆਨੀ।
ਇਹ 28 ਦਾ ਬੀਜ ਆ ਇਹ। ਇਹ ਆ ਜਿਹੜਾ ਇਹ 28 ਦਾ ਬੀਜ ਆ, ਇਹ ਆਪਣੀ 15 ਤਰੀਕ ਤੱਕ ਲੱਗਣੀ ਸ਼ੁਰੂ ਹੋ ਜਾਣੀ ਹੈ। ਤੇ ਉਧਰ ਉਹ 26 ਆ, ਉਹ ਥੋੜ੍ਹੀ ਜਿਹੀ ਲੇਟ ਬੀਜੀ ਤੀ, ਉਹ 31 ਕੁ ਨੂੰ ਬੀਜੀ ਤੀ, ਉਹ 27, 28 ਨੂੰ ਲੱਗਣ ਲੱਗੂਗੀ। ਉਹ ਹਲੇ ਛੋਟੀ ਆ, ਉਹ ਹਲੇ ਆਪਣਾ ਦੇਖ ਲਓ 10 ਕੁ ਦਿਨ ਦੀ ਹੋਈ ਆ। ਲਓ ਜੀ, ਨਿਗਮ ਬਾਈ ਸੁਣਾਣਗੇ ਆਪਾਂ ਨੂੰ ਸੀਟੀ ਮਾਰ ਕੇ। ਦੇਖੋ ਜੀ ਨਿਗਮ, ਮਾਰੋ ਫਿਰ ਸੀਟੀਆਂ, ਠੰਡਾ ਲਏਂਗੇ। ਹਾਏ ਹਾਏ, ਨਿਗਮ ਬਾਈ।
ਇੱਕ ਲਾਲ ਹੈਗਾ, ਇੱਕ ਚਿੱਟੀ ਹੈਗਾ ਰੇ।
ਅਰੇ। ਹਾਂ, ਇੱਕ ਆਹ ਦੇਖ ਲਓ, ਆ ਉਰੇ ਬੈਠੇ ਹੋ ਨੱਚੀ ਜਾਂਦੇ ਆ।
ਸਵੇਰ ਕੇ 5 ਕਿੱਲੇ ਵਾਹ ਤੇ, ਤੇਰੇ ਮਾਂ ਨਹੀਂ ਬੇਲੜ ਨੇ ਪਾਣੀ ਵੀ ਨਹੀਂ ਪੁੱਛਿਆ। ਉਹ ਵੀ ਮਿੱਤਰੋ, ਕਰ ਲਓ ਡਿਫੈਂਡਰ ਦੇ ਦਰਸ਼ਨ। ਡਲਫੈਂਡਰ, ਡਲਫੈਂਡਰ। ਕਹਿੰਦੇ ਜਮਦੂਤ ਦਾ ਝੋਟਾ ਮੇਰੇ ਵੀਰਿਓ, ਅੱਜ ਖੇਤ ਚ ਆਇਆ ਹੋਇਆ।
ਇਹ ਲੱਗਦੀ ਆ ਵੀ ਕਿ ਆਪਾਂ ਤੇ ਲੱਗ ਇਹ ਲੱਗਦੀ ਆ ਵੀ
ਹੈਂ? ਹਾਂ।
ਉਹ ਇੱਕ ਵਾਰ ਅਸੀਂ ਜਾ ਰਹੇ ਤੇ ਉਹ ਥਾਰ 'ਚ ਹਨਾ ਪਟਿਆਲੇ ਨੂੰ, ਉੱਥੇ ਸਾਹਮਣੇ ਖੜੀ, ਸਾਨੂੰ ਥਾਰ 'ਚ ਬੈਠਾ ਲੱਗੇ, ਪਤਾ ਨਹੀਂ ਕਿਹੜੀ ਨਿੱਕੀ ਜਿਹੀ ਗੱਡੀ 'ਚ ਬੈਠੇ ਆ, ਜਾਂ ਇਹ ਮੂਹਰੇ ਖੜੀ ਤੀ।
ਅੱਛਾ, ਤਾਂ ਦੇਖ ਲਓ ਜੀ, ਆ ਆਪਣੀ ਜਾਣਕਾਰਾਂ ਦੀ ਉਹ ਹੈ ਤੇ ਜ਼ਮੀਨ ਦੇਖਣ ਆਏ ਹੋਏ ਸੀਗੇ ਤੇ ਦੇਖਦੇ ਹਾਂ ਹੁਣ ਸੌਦਾ ਵੱਜਦਾ ਹੈ ਕਿ ਨਹੀਂ, ਉਹ ਵੀ ਦੱਸਦੇ ਤੁਹਾਨੂੰ। ਤਾਂ ਆਹ ਦੇਖ ਲਓ ਝੋਟਾ ਜਮਦੂਤ ਦਾ।
ਤੇ ਇੱਧਰ 2 ਕਿੱਲੇ ਹੋਰ ਹੈ, ਉਹ ਵੀ ਦੇਖਦੇ ਆ ਠੇਕੇ ਪਾ ਜੇ ਮਿਲ ਜਾਣ ਸ਼ਾਇਦ ਆਪਾਂ ਨੂੰ। ਤੇ ਬਾਕੀ 5 ਕਿੱਲੇ ਆਪਣਾ ਉਧਰ ਬਾਹਰ ਹੈ ਟਰੈਕਟਰ।
ਉਹ ਲੱਗਿਆ ਵਾ ਜੰਗੀਰ।
ਤਾਂ ਦੇਖ ਲਓ ਭਾਈ ਦੀ ਲੁੱਕ। ਡਿਫੈਂਡਰ ਡਿਫੈਂਡਰ ਕਰਦੇ ਆ ਸਾਰੇ। ਆ ਖੜੀ ਹੈ ਜੱਟਾਂ ਦੇ ਖੇਤ 'ਚ।
ਗਿਆ। ਦੇਖੀ ਕਿੰਨਾ ਮਸਤ।
5-10 ਦਾ ਹੈ ਜੀ ਇਹ ਸ਼ੋਰ ਆਪਣਾ। ਤੇ ਆਹ ਦੇਖ ਲਓ ਕਿੱਥੇ ਜਾਂਦੀ ਹੈ। ਡਿਫੈਂਡਰ ਡਿਫੈਂਡਰ ਕਰਦੇ ਤੇ ਆ ਖੜੀ ਹੈ ਜੱਟਾਂ ਦੀ ਜ਼ਮੀਨ 'ਚ। ਓਕੇ ਹੈ, ਚਲੋ ਹੁਣ ਚੱਲਦੇ ਆ ਆਪਾਂ ਲੱਭੂ ਕੋਲ, ਤੁਹਾਨੂੰ ਦਿਖਾਉਂਦੇ ਹਾਂ ਉੱਥੇ। ਅਗਲਾ ਭੱਗ ਗਿਆ ਕਹਦੇ।
क्या चीज का मसला पा गया?
ਕਿਆ ਕਹਿੰਦਾ ਉਹ?
क्या कहंदा है?
ਮਾਰ ਸਪਰੇ ਫਿਰ ਮੂੰਹ ਭਾਜੀ ਜ਼ਿਆਦਾ ਬੋਲਦਾ। ਉਹ ਬਕਵਾਸ ਮਾਰ ਦਿਆ।
ਤੈਨੂੰ ਫੜਾ ਦਿੰਦੇ ਆ ਮੈਂ। ਰੁਕ ਜਾ, ਤੈਨੂੰ ਫੜਾ।
ਓ ਬਸ
ਹੁਣੇ ਓਏ, ਹੁਣੇ ਵਲੌਗ ਫੈਮਿਲੀ ਫਰੈਂਡਲੀ ਹੁੰਦੀ ਆ।
ਮਸਲਾ ਜ਼ਿਆਦਾ ਭੱਗ ਗਿਆ। ਲਓ ਜੀ, ਯੂਰੀਆ ਪਾ ਰਿਹਾ ਆਪਣਾ।
यूरिया पर है चिट्टा लाल दो ही मिला कर, लाल चिट्टा दो ही है यूरिया।
ਆਏ। ਹਾਂ, ਦੋਨੇ ਯੂਰੀਏ, ਲਾਲ ਵੀ ਤੇ ਚਿੱਟਾ ਵੀ, ਦੋਨੇ ਪਾ ਰਹੇ ਆ ਪਨੀਰੀ ਚ।
और पनीरी केम हैगा?
ਹੈਂ?
पनीरी केम है पूरी?
ਹਾਂ, ਪੂਰੀ ਪਨੀਰੀ ਆਪਣੀ ਪੂਰੀ ਕਾਇਮ ਹੈ ਜੀ।
कितना रोज में हो जाएगा पट?
ਹਾਂ ਹਾਂ, ਆਰਾਮ ਤੇ ਆਪਣੀ ਜੀ ਹੋ ਗਈ ਐਨ ਹੱਥ ਜੀ ਦੀ। ਪੱਟ ਕੇ ਦਿਖਾ ਦੇ ਇੱਕ ਵਾਰੀ।
पट के दिखाना।
ਦਿਖਾਈ।
आ देख किन्ने कितना बड़ा हो गया आसी पनेरी।
ਆਹ ਦੇਖੋ ਜੀ, ਐਡੀ ਐਡੀ ਪਨੀਰੀ ਹੋ ਗਈ ਆਪਣੀ।
आ देख कितना कितना बड़ा हो गया, हो गया लगाने वाला।
ਹਾਂ, ਪੂਰੀ ਮੈਂ ਕਿਹਾ ਨੌਲੇਜ ਹੈਗੀ ਆ ਆਪਣੇ ਬੰਦੇ ਨੂੰ, ਕਹਿੰਦੇ ਪੂਰਾ ਪੜ੍ਹ ਕੇ ਆਇਆ ਹੋਇਆ।
बंदे आ जाएगा, कल नो आ जाएगा।
ਹਾਂ ਹਾਂ,
हाँ।
ਪੜ੍ਹ ਕੇ ਆਇਆ ਆਪਣਾ ਬੰਦਾ, ਪੂਰਾ ਪਤਾ ਇਹਨੂੰ, ਟ੍ਰੇਨਡ ਹੈ ਇਹ। ਦੇਖੋ ਕਹਿੰਦੇ ਚੂਦਾ ਜਾਂਦਾ, ਮਤਲਬ ਵਧੀਆ ਪਨੀਰੀ ਹੋ ਗਈ ਆਪਣੀ, ਪੱਟਣ ਜੋਗੀ ਐਨ ਹੋ ਗਈ। ਬਸ ਆ ਗਈ ਲੇਬਰ ਅੱਜ ਤੇ ਥੋੜੇ ਕੁ ਦਿਨਾਂ ਨੂੰ ਕਰ ਦੇਣੀ ਹੈ ਸ਼ੁਰੂ। ਤੇ ਸਲਾਹ ਬਣ ਰਹੀ ਹੈ ਪਰਸੋਂ ਤੱਕ ਉਰੇ ਪਾਣੀ ਛੱਡ ਦੇਂਗੇ। ਅੱਜ ਆਪਣਾ ਨਿਬੜ ਚੱਲਿਆ ਸਾਰਾ ਵਾਹਣ ਦਾ। ਤੇ ਉਰੇ ਜ਼ਮੀਨ ਮਿੱਟੀ ਕੈੜੀ ਹੈ, ਹਲ ਨਾ ਥੋੜੇ ਜਿਹੇ ਕਰਦੇ ਆ ਖਰਾਬੀ, ਜ਼ਿਆਦਾ ਕੈੜੀ ਹੈ ਮਿੱਟੀ। ਇੱਧਰ ਵਾਲੇ ਪਾਸੇ ਜ਼ਿਆਦਾ ਕੈੜੀ ਹੈ, ਇੱਧਰ ਫੇਰ ਵੀ ਠੀਕ ਹੈ, ਡਾਕਰ ਧਰਤੀ ਕਰਕੇ ਨਾ। ਲਾਈਟ ਆਈ ਨਹੀਂ, ਲਾਈਟ ਭੱਜੀ ਹੋਈ ਹੈ। ਉਹ ਜਾਂਦਾ ਹੀ ਆਊ ਜਾਂਦਾ ਹੀ।
ਓਕੇ ਰਿਪੋਰਟ। ਚਲੋ ਦਿਖਾਨੇ ਤੁਹਾਨੂੰ ਅੱਗੇ। ਲਗਾ ਦੇਂਗੇ, ਲਗਾ ਦੇਂਗੇ।
और पट लिए।
ਕੋਈ ਨਹੀਂ, ਕੋਈ ਨਹੀਂ। ਕਹਿੰਦੇ ਥੋੜਾ ਜਿਹਾ ਪੰਪ ਚ ਆਇਆ ਵੈ ਮੁੰਡਾ, ਪੰਪ ਚ ਆਇਆ ਵੈ ਕਹਿੰਦੀ।
हो गया पटने वाला। और पानी ਛੱਡ देना खेत में, कद्दू करेंगे।
ਹੋਰ ਗਿਆ। ਕੱਲ ਨੂੰ ਛੱਡ ਦੇਂਗੇ ਜੀ ਪਾਣੀ ਤੇ ਕੱਦੂ ਕਰ ਦੇਂਗੇ।
हाँ, बंदे आ जाएगा कल मेरा।
ਕੱਲ
ਹਾਂ, ਕੱਲ ਨੂੰ ਉਸਕੇ ਦੋਸਤ ਆ ਰਹੇ ਹੈ। ਆਪਾਂ ਨੇ ਕਬਾੜ ਪਾ ਮਾਰੀ ਹੈ ਸਪਰੇ, ਅੱਜ ਕਰੀ ਤੀ ਆਪਣੇ ਮੁਕੇਸ਼ ਨੇ। ਹੋਰ ਸੁਣਾ ਫਿਰ ਕੋਈ ਗੱਲ।
ਉਹ
ਸੰਗੀ ਜੀ ਕਾਹਨੂੰ ਜਾਂਦੇ? ਸੁਣਾ ਫਿਰ ਕੋਈ ਗੱਲਬਾਤ, ਤੂੰ ਤਾਂ ਸੁਣਨੀ ਆ ਫਿਰਦੇ ਯਾਰ।
तो ਗੱਲਬਾਤ क्या सुनाएंगे ਅਸੀਂ उसी में स्प्रे करिए, रे पा दिया हुन चला अपना कर टोका टोको करेंगे, काकू पाएंगे डंगर नु, तार तार कटना हैगा।
ਹਾਂ ਹਾਂ, ਹੋਰ ਕਿਆ। ਹਾਂ, ਸਹੀ ਗੱਲ ਹੈ ਭਾਈ।
ਹੋਰ ਕੀ,
ਹਾਂ,
और
ਚਲੋ ਜੀ ਫਿਰ ਚੱਲਦੇ ਹਾਂ।
मंजे मुंजे अंदर कर मोटर के
ਠੀਕ ਹੈ
ਹਲੇ ਕਿੱਲਾ ਪੂਰਾ ਇੱਕ ਪਿਆ ਵਾ।
मोटर का सुई ले लो
ਬਾਈ, ਇੱਕ ਕਿੱਲਾ ਰਹਿ ਗਿਆ, ਬਾਅਦ ਨੇ ਫੇਰ ਚੱਲਦੇ ਹਾਂ ਘਰ ਨੂੰ। ਚੱਲਦੇ ਆਂ ਜੀ ਹੁਣ ਘਰਾਂ। ਸਪਰੇਅ ਹੋ ਗਈ, ਰੇਹ ਵੀ ਪਾਤਾ, ਖੇਤ ਵੀ ਬਸ ਬਾਹ ਤੇ ਇੱਕ ਕਿੱਲਾ ਰਹਿ ਗਿਆ।
ਉਹ ਵੀ ਆਪਣਾ 20 ਕੁ ਮਿੰਟ ਦਾ ਕੰਮ ਰਹਿ ਗਿਆ
ਫੇਰ ਬਾ ਘਰਾਂ ਜਾਂਦੇ ਹਾਂ, ਟੋਕਾ ਟੁੱਕਾ ਕਰਦੇ ਆਂ, ਮੈਸਾਂ ਨੂੰ ਪਾਉਂਦੇ ਆਂ ਤੇ ਫੇਰ ਖਾਣ ਪੀਣ ਵੀ ਚੱਲਦੇ ਆਂ। ਸ਼ਾਮ ਹੋ ਗਈ ਹੈ।
ना ले ये नो यार कर यार थोड़ा खेते खेते बनाता हैगा।
ਚੰਗਾ ਤਾਂ ਜੀ ਆਪਾਂ ਕੱਲ੍ਹ ਨੂੰ ਪਾਣੀ ਛੱਡ ਦੇਂਗੇ ਤੇ ਕੱਲ੍ਹ ਨੂੰ ਕੱਦੂ ਕਰ ਦੇਂਗੇ।
ਕੰਮ।
ਅੱਜ ਸਪਰੇਅ ਆਪਾਂ ਨੇ ਕਬਾੜ ਵਾਲੀ ਕਰਤੀ ਡੌਲਾਂ ਪਰ ਤੇ ਆਪਾਂ ਨੇ ਜਿੰਕ ਵੀ ਪਾਤਾ ਪਨੀਰੀ 'ਚ ਤੇ ਪਨੀਰੀ ਪੱਟਣ ਵਾਲੀ ਹੋ ਗਈ।
ਉਹੀ ਆਪਾਂ ਨੇ 13-14 ਕੁ ਨੂੰ ਸ਼ੁਰੂ ਪੱਟ ਲੈਣੀ ਆ।
ਕੱਲ੍ਹ ਨੂੰ ਆਪਣੇ ਲੇਬਰ ਵੀ ਆ ਜਾਏਗੀ, ਇਹਦੇ ਫਰੈਂਡਸ ਤੇ ਉਹਨਾਂ ਨਾਲ ਵੀ ਤੁਹਾਨੂੰ ਮਿਲਾਏਂਗੇ। ਤਾਂ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਫੋਨ ਮਾਰ ਕੇ ਜੇ ਮਿੱਤਰਾਂ ਦਾ ਤੋੜ ਲੱਗ ਜੇ।
<laughs>